ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਕਿਚਨ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਭੁੱਜੇ ਹੋਏ ਛੋਲਿਆਂ ਤੋਂ ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਲੱਡੂ। ਇਹ ਲੱਡੂ ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਖਾ ਸਕਦੇ ਹੋ। ਜਿਨ੍ਹਾਂ ਨੂੰ ਖੂਨ ਦੀ ਕਮੀ ਆ ਜਾਂ ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਆ, ਉਹਨਾਂ ਦੇ ਲਈ ਇਹ ਲੱਡੂ ਬਹੁਤ ਹੀ ਜ਼ਿਆਦਾ ਫਾਇਦਾ ਕਰਦੇ ਆ ਤੇ ਪਾਚਨ ਕਿਰਿਆ ਦੇ ਵਿੱਚ ਵੀ ਸੁਧਾਰ ਕਰਦੇ ਆ ਤੇ ਚਿਹਰੇ ਤੇ ਨਿਖਾਰ ਲਿਆਉਣ ਦੇ ਲਈ ਵੀ ਇਹ ਲੱਡੂ ਬਹੁਤ ਹੀ ਜ਼ਿਆਦਾ ਫਾਇਦਾ ਕਰਦੇ ਆ। ਸੋ ਮੈਂ ਇੱਕ ਕੌਲੀ ਭੁੱਜੇ ਛੋਲੇ ਲਏ ਸੀ, ਇਹਨਾਂ ਨੂੰ ਚੰਗੇ ਤਰੀਕੇ ਨਾਲ ਰਗੜ ਕੇ ਇਹਨਾਂ ਦਾ ਛਿਲਕਾ ਜਿਹੜਾ ਉਤਾਰ ਦਿੱਤਾ ਤੇ ਇਹਨਾਂ ਨੂੰ ਛੱਟ ਲਿਆ ਆ। ਸੋ ਫਰੈਂਡਸ, ਬਹੁਤ ਹੀ ਜ਼ਿਆਦਾ ਹੈਲਦੀ ਲੱਡੂ ਆ ਤੇ ਬਣਾਉਣੇ ਵੀ ਬਹੁਤ ਹੀ ਜ਼ਿਆਦਾ ਆਸਾਨ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਲੱਡੂ ਬਣਾਉਣ ਦੇ ਲਈ ਜੋ ਜੋ ਸਮਾਨ ਚਾਹੀਦਾ, ਉਹ ਸਮਾਨ ਆਪਾਂ ਪਹਿਲਾਂ ਦੇਖ ਲੈਂਦੇ ਆ। ਲੱਡੂ ਬਣਾਉਣ ਦੇ ਲਈ ਇੱਥੇ ਮੈਂ ਇੱਕ ਕੌਲੀ ਛੋਲੇ ਲਏ ਆ। ਇਹ ਛੋਲੇ ਜਿਹੜੇ ਮੈਂ ਛਿਲਕੇ ਵਾਲੇ ਲਏ ਸੀ, ਇਸ ਲਈ ਇਹਨਾਂ ਦਾ ਛਿਲਕਾ ਮੈਨੂੰ ਰਗੜ ਕੇ ਉਤਾਰਨਾ ਪਿਆ। ਤੁਸੀਂ ਚਾਹੋ ਤਾਂ ਬਾਜ਼ਾਰ ਦੇ ਵਿੱਚੋਂ ਬਿਨਾਂ ਛਿਲਕੇ ਵਾਲੇ ਚਨੇ ਵੀ ਲੈ ਸਕਦੇ ਹੋ। ਅੱਧੀ ਕੌਲੀ ਲਿਆ ਮੈਂ ਸੁੱਕਾ ਨਾਰੀਅਲ, ਇਹਨੂੰ ਮੈਂ ਕੱਦੂਕਸ ਕਰ ਲਿਆ ਤੇ ਇੱਕ ਛੋਟੀ ਕੌਲੀ ਮੈਂ ਚੀਨੀ ਲਈ ਆ ਤੇ ਇੱਕ ਕੌਲੀ ਹੀ ਇੱਥੇ ਮੈਂ ਦੁੱਧ ਲਿਆ ਆ। ਸੋ ਚੀਨੀ ਵੀ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ, ਡਰਾਈ ਫਰੂਟ ਵੀ ਆਪਣੀ ਮਨਪਸੰਦ ਦੇ ਹਿਸਾਬ ਨਾਲ ਪਾ ਸਕਦੇ ਹੋ। ਸਭ ਤੋਂ ਪਹਿਲਾਂ ਹੁਣ ਜਿਹੜੇ ਛੋਲੇ ਆ, ਆਪਾਂ ਇਹਨਾਂ ਨੂੰ ਪੀਸ ਕੇ ਤਿਆਰ ਕਰ ਲਵਾਂਗੇ। ਸੋ ਮਿਕਸੀ ਦੇ ਛੋਟੇ ਜਾਰ ਦੇ ਵਿੱਚ ਪਾ ਕੇ ਆਪਾਂ ਚਨਿਆਂ ਦਾ ਜਿਹੜਾ ਬਿਲਕੁਲ ਫਾਈਨ ਪਾਊਡਰ ਜਿਹੜਾ ਬਣਾ ਕੇ ਤਿਆਰ ਕਰ ਲਵਾਂਗੇ। ਚਨੇ ਜਿਹੜੇ ਮੈਂ ਪੀਸ ਕੇ ਤਿਆਰ ਕਰ ਲਏ ਆ, ਚੈੱਕ ਕਰ ਲੈਂਦੇ ਆਪਾਂ ਇੱਕ ਵਾਰੀ। ਸੋ ਦੇਖੋ, ਚੰਗੇ ਤਰੀਕੇ ਦੇ ਨਾਲ ਫਾਈਨ ਪੇਸਟ ਜਿਹੜਾ ਬਣ ਗਿਆ ਹੈ। ਜੇ ਵਿੱਚ ਥੋੜੇ ਬਹੁਤੇ ਟੁਕੜੇ ਰਹਿ ਵੀ ਜਾਣ ਛੋਲਿਆਂ ਦੇ ਤਾਂ ਕੋਈ ਗੱਲ ਨਹੀਂ, ਚਨੇ ਜਿਹੜੇ ਭੁੱਜੇ ਹੋਏ ਆ ਉਹ ਟੇਸਟੀ ਲੱਗਦੇ ਆ ਖਾਣੇ ਨੂੰ। ਸੋ ਨਾਲੇ ਹੁਣ ਆਪਾਂ ਜਿਹੜੀ ਚੀਨੀ ਆ, ਇਹਨੂੰ ਵੀ ਪੀਸ ਕੇ ਤਿਆਰ ਕਰ ਲਵਾਂਗੇ। ਸੋ ਜਦੋਂ ਆਪਾਂ ਚੀਨੀ ਪੀਸ ਕੇ ਪਾਉਂਦੇ ਆ ਤਾਂ ਲੱਡੂ ਜਿਹੜੇ ਆ ਫਟਾਫਟ ਬਣ ਕੇ ਤਿਆਰ ਹੋ ਜਾਂਦੇ ਆ। ਸੋ ਦੇਖੋ, ਚੀਨੀ ਵੀ ਜਿਹੜੀ ਮੈਂ ਪੀਸ ਕੇ ਤਿਆਰ ਕਰ ਲਈ ਆ ਤੇ ਚਨੇ ਵੀ ਜਿਹੜੇ ਪੀਸ ਲਏ ਆ। ਸੋ ਹੁਣ ਆਪਾਂ ਫਟਾਫਟ ਜਿਹੜੇ ਲੱਡੂ ਆ ਉਹ ਬਣਾਉਣੇ ਸ਼ੁਰੂ ਕਰਦੇ ਆ। ਲੱਡੂ ਬਣਾਉਣ ਦੇ ਲਈ ਕੜਾਹੀ ਜਿਹੜੀ ਮੈਂ ਗਰਮ ਕਰ ਲਈ ਹੈ ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਪਾ ਲਿਆ ਦੇਸੀ ਘਿਓ। ਸੋ ਤੁਸੀਂ ਜਿੰਨਾ ਵੀ ਪਸੰਦ ਕਰਦੇ ਹੋ ਦੇਸੀ ਘਿਓ, ਉਹਦੇ ਹਿਸਾਬ ਨਾਲ ਪਾ ਲੈਣਾ ਆ। ਘਿਓ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਜਿਹੜਾ ਆ ਸੁੱਕਾ ਨਾਰੀਅਲ ਆ, ਇਹਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਗੈਸ ਜਿਹੜੀ ਆਪਾਂ ਘੱਟ ਰੱਖਣੀ ਆ। ਇੱਥੇ ਮੈਂ ਇਕੱਲਾ ਸੁੱਕਾ ਨਾਰੀਅਲ ਇਸਤੇਮਾਲ ਕੀਤਾ, ਤੁਸੀਂ ਚਾਹੋ ਤਾਂ ਆਪਣੀ ਮਨਪਸੰਦ ਦੇ ਹੋਰ ਡਰਾਈ ਫਰੂਟ ਵੀ ਇਹਦੇ ਵਿੱਚ ਪਾ ਸਕਦੇ ਹੋ। ਜਿੰਨਾ ਹੈਲਦੀ ਤੁਸੀਂ ਇਹ ਲੱਡੂ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ। ਸੋ ਦੇਖੋ, ਜਿਹੜਾ ਨਾਰੀਅਲ ਆ ਉਹਦਾ ਕਲਰ ਜਿਹੜਾ ਚੇਂਜ ਹੋ ਗਿਆ ਹੈ। ਹੁਣ ਆਪਾਂ ਇੱਥੇ ਪਾ ਦੇਵਾਂਗੇ ਇੱਕ ਕੌਲੀ ਦੁੱਧ। ਇਹ ਦੁੱਧ ਜਿਹੜਾ ਕੱਚਾ ਸੀਗਾ, ਤੁਸੀਂ ਚਾਹੋ ਤਾਂ ਇੱਥੇ ਉਬਲਿਆ ਹੋਇਆ ਦੁੱਧ ਵੀ ਲੈ ਸਕਦੇ ਹੋ ਜਾਂ ਕੱਚਾ ਦੁੱਧ ਵੀ ਲੈ ਸਕਦੇ ਹੋ। ਸੋ ਹੁਣ ਇਹ ਮੈਂ ਕੱਚਾ ਦੁੱਧ ਇਸਤੇਮਾਲ ਕੀਤਾ, ਇਸ ਲਈ ਆਪਾਂ ਇਹਦੇ ਵਿੱਚ ਥੋੜਾ ਜਿਹਾ ਉਬਾਲ ਆਉਣ ਦੇਵਾਂਗੇ। ਗੈਸ ਜਿਹੜਾ ਆਪਾਂ ਘੱਟ ਰੱਖਣਾ ਆ ਤੇ ਵਿੱਚ ਵਿੱਚ ਆਪਾਂ ਛੇੜਾ ਦਿੰਦੇ ਰਵਾਂਗੇ ਤਾਂ ਕਿ ਜਿਹੜਾ ਸਾਡਾ ਨਾਰੀਅਲ ਆ ਉਹ ਵੀ ਸੜੇ ਨਾ। ਸੋ ਹੁਣ ਆਪਾਂ ਇੱਥੇ ਦੁੱਧ ਦੇ ਵਿੱਚ ਇੱਕ ਉਬਾਲ ਆਉਣ ਦੇਵਾਂਗੇ ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਦੁੱਧ ਦੇ ਵਿੱਚ ਜਿਹੜਾ ਉਬਾਲ ਆ ਉਹ ਆਉਣਾ ਸ਼ੁਰੂ ਹੋ ਗਿਆ ਆ। ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਹੁਣ ਜਿਹੜੇ ਆਪਾਂ ਚਨੇ ਪੀਸ ਕੇ ਰੱਖੇ ਸੀਗੇ, ਉਹ ਚਨੇ ਜਿਹੜੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਤੇ ਧਿਆਨ ਰੱਖਣਾ ਇੱਥੇ ਇਹਦੇ ਵਿੱਚ ਕੋਈ ਵੀ ਗੁਠਲੀਆਂ ਨਹੀਂ ਰਹਿਣੀਆਂ ਚਾਹੀਦੀਆਂ। ਚੰਗੇ ਤਰੀਕੇ ਦੇ ਨਾਲ ਆਪਾਂ ਮਿਕਸ ਕਰ ਦੇਵਾਂਗੇ ਤੇ ਚਨੇ ਜਿਹੜੇ ਸਾਡੇ ਪਹਿਲੇ ਭੁੱਜੇ ਹੋਏ, ਇਹਨਾਂ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਸੋ ਦੇਖੋ, ਮੈਂ ਮਿਕਸ ਕਰ ਦਿੱਤਾ ਚੰਗੇ ਤਰੀਕੇ ਦੇ ਨਾਲ ਤੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦਾ ਮਿਕਸਚਰ ਜਿਹੜਾ ਹੋਣਾ ਚਾਹੀਦਾ। ਜੇ ਤੁਹਾਨੂੰ ਲੱਗੇ ਕਿ ਦੁੱਧ ਘੱਟ ਆ, ਤੁਹਾਡਾ ਮਿਕਸਚਰ ਚੰਗੇ ਤਰੀਕੇ ਦੇ ਨਾਲ ਗਿੱਲਾ ਨਹੀਂ ਹੋਇਆ, ਤਾਂ ਤੁਸੀਂ ਥੋੜਾ ਜਿਹਾ ਦੁੱਧ ਪਾ ਸਕਦੇ ਹੋ। ਸੋ ਇੱਥੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ।
ਗੈਸ ਬੰਦ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਚੀਨੀ। ਚੀਨੀ ਆਪਾਂ ਸਵਾਦ ਦੇ ਹਿਸਾਬ ਨਾਲ ਪਾਉਣੀ ਆ। ਤੇ ਜਿਹੜਾ ਸਾਡਾ ਸਾਰਾ ਮਿਕਸਚਰ ਹੈ ਬਹੁਤ ਹੀ ਜ਼ਿਆਦਾ ਗਰਮ ਆ, ਇਹਦੇ ਵਿੱਚ ਚੀਨੀ ਜਿਹੜੀ ਆ ਮਿਕਸ ਹੋ ਜਾਣੀ ਚੰਗੇ ਤਰੀਕੇ ਦੇ ਨਾਲ। ਤੇ ਜੇ ਆਪਾਂ ਗੈਸ ਔਨ ਕਰਕੇ ਚੀਨੀ ਜਿਹੜੀ ਮਿਕਸ ਕਰਦੇ ਆ ਤਾਂ ਚੀਨੀ ਜਿਹੜੀ ਆ ਉਹ ਕੜਕ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਲੱਡੂ ਜਿਹੜੇ ਆ ਵਧੀਆ ਨਹੀਂ ਬਣਦੇ। ਸੋ ਦੇਖੋ, ਚੀਨੀ ਜਿਹੜੀ ਆ ਮੈਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਈ ਆ। ਤੁਸੀਂ ਇੱਥੇ ਹਲਕਾ ਜਿਹਾ ਮਿਕਸਚਰ ਜਿਹੜਾ ਟੇਸਟ ਕਰਕੇ ਦੇਖ ਲੈਣਾ, ਜੇ ਤੁਹਾਨੂੰ ਚੀਨੀ ਘੱਟ ਲੱਗੇ ਤਾਂ ਤੁਸੀਂ ਹੋਰ ਪਾ ਸਕਦੇ ਹੋ। ਸੋ ਦੇਖੋ, ਮਿਕਸਚਰ ਜਿਹੜਾ ਸਾਡਾ ਬਿਲਕੁਲ ਬਣ ਕੇ ਤਿਆਰ ਆ। ਕੜਾਹੀ ਮੈਂ ਗੈਸ ਦੇ ਉੱਪਰ ਉਤਾਰ ਲਈ ਆ ਤੇ ਮਿਕਸਚਰ ਨੂੰ ਹਲਕਾ ਜਿਹਾ ਠੰਡਾ ਹੋਣ ਤੇ ਹੀ ਆਪਾਂ ਲੱਡੂ ਜਿਹੜੇ ਬਣਾਉਣੇ ਆ। ਤੇ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਮੁੱਠੀ ਦੇ ਵਿੱਚ ਮੈਂ ਲੱਡੂ ਜਿਹੜਾ ਚੰਗੇ ਤਰੀਕੇ ਨਾਲ ਬਣਾ ਪਾ ਰਹੀ ਹਾਂ, ਮਤਲਬ ਮਿਕਸਚਰ ਜਿਹੜਾ ਸਾਡਾ ਸਹੀ ਹੈ ਬਿਲਕੁਲ। ਸੋ ਜਿਹੜੀ ਵੀ ਸ਼ੇਪ ਦੇ ਵਿੱਚ ਤੁਸੀਂ ਲੱਡੂ ਬਣਾਉਣੇ ਆ, ਛੋਟੇ ਜਾਂ ਵੱਡੇ, ਜਿੱਦਾਂ ਦੇ ਵੀ ਬਣਾਉਣੇ ਆ, ਤੁਸੀਂ ਬਣਾ ਸਕਦੇ ਹੋ। ਸੋ ਦੇਖੋ, ਇਸ ਤਰੀਕੇ ਨਾਲ ਛੋਟੇ ਛੋਟੇ ਲੱਡੂ ਜਿਹੜੇ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਸੋ ਫਰੈਂਡਸ, ਤੁਸੀਂ ਦੇਖਿਆ ਕਿ ਲੱਡੂ ਬਣਾਉਣੇ ਕਿੰਨੇ ਜ਼ਿਆਦਾ ਆਸਾਨ ਆ, ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਤੇ ਹੈਲਦੀ ਤਾਂ ਇਹ ਹੈ ਹੀ। ਤੇ ਐਸੇ ਤਰੀਕੇ ਦੇ ਨਾਲ ਆਪਾਂ ਛੋਟੇ ਛੋਟੇ ਲੱਡੂ ਜਿਹੜੇ ਬਣਾ ਕੇ ਤਿਆਰ ਕਰ ਲਵਾਂਗੇ। ਇੱਥੇ ਮੈਂ ਇਹਦੇ ਲੱਡੂ ਬਣਾ ਕੇ ਤਿਆਰ ਕੀਤੇ, ਤੁਸੀਂ ਚਾਹੋ ਤਾਂ ਇਹਦੀ ਬਰਫੀ ਵੀ ਬਣਾ ਸਕਦੇ ਹੋ। ਇਹਨੂੰ ਤੁਸੀਂ ਕਿਸੇ ਵੀ ਪੋਲੀਥੀਨ ਦੇ ਉੱਪਰ ਫੈਲਾ ਲੈਣਾ ਆ ਅਤੇ ਉਹਨੂੰ ਹਲਕਾ ਜਿਹਾ ਹੱਥਾਂ ਦੇ ਨਾਲ ਪ੍ਰੈਸ ਕਰ ਲੈਣਾ ਤੇ ਉਹਦੇ ਬਾਅਦ 'ਚ ਤੁਸੀਂ ਜਿਹੜੀ ਆ ਉਹਦੇ ਬਰਫੀ ਦੇ ਪੀਸ ਕੱਟ ਸਕਦੇ ਹੋ। ਸੋ ਦੇਖੋ, ਸਾਰੇ ਲੱਡੂ ਜਿਹੜੇ ਮੈਂ ਬਣਾ ਕੇ ਤਿਆਰ ਕਰ ਲਏ ਆ। ਤੇ ਫਰੈਂਡਸ, ਤੁਸੀਂ ਦੇਖਿਆ ਕਿ ਇਹ ਲੱਡੂ ਬਣਾਉਣੇ ਕਿੰਨੇ ਜ਼ਿਆਦਾ ਆਸਾਨ ਆ। ਸੋ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਹੈਲਦੀ ਤੇ ਟੇਸਟੀ ਲੱਡੂ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।